ਅੰਗਰੇਜ਼ੀ ਨਾਲੋਂ ਸਾਡੇ ਨੌਂ ਬੈਸੀ ਵੱਧ ਨੇ, ਉਹਨਾਂ ਦੇ ਛੱਬੀ ਨੇ, ਆਪਣੇ ਪੈਂਤੀ ਨੇ। ਉਹਨਾਂ ਦੇ ਕੋਈ ਪਤਾ ਨਹੀਂ ਕਿਹੜਾ ਸਾਇਲੈਂਟ ਹੋਵੇ। ਫਿਰ ਲਾਉਂਦੇ ਕਿਉਂ ਜੇ ਸਾਇਲੈਂਟ ਹੈ ਯਾਰ? ਲੈ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਟਸ- ਟਸਨਾਮੀ ਪੜ੍ਹਦੇ ਆ, ਕਹਿੰਦੇ ਸੁਨਾਮੀ ਹੈ, ਟੀ ਸਾਇਲੈਂਟ ਹੈ। ਮੈਂ ਕਿਹਾ ਵਿੱਚ ਕਿਉਂ ਫਸਾਈ ਹੈ ਇਹ? ਉਹ ਮੁੰਡਾ ਗਿਆ ਉੱਥੇ ਲਾਇਬ੍ਰੇਰੀ 'ਚ, ਲਾਇਬ੍ਰੇਰੀਅਨ ਸੀ ਚੋਪੜਾ ਸਾਹਿਬ। ਉਹ ਮੁੰਡਾ ਕਹਿੰਦਾ ਜੀ ਕੈਮਿਸਟਰੀ ਦੀ ਬੁੱਕ ਚਾਹੀਦੀ ਹੈ। ਉਹ ਲਾਇਬ੍ਰੇਰੀਅਨ ਕਹਿੰਦਾ ਬੇਟਾ ਸੀ ਐਚ ਕੱਕਾ ਪੜ੍ਹਿਆ ਜਾਂਦਾ ਇੱਥੇ। ਕਹਿੰਦਾ ਠੀਕ ਹੈ ਚੋਪੜਾ ਸਾਹਿਬ। ਕੈਮਿਸਟਰੀ ਦੇ ਦਿਓ ਕਹਿੰਦਾ। ਪੰਜਾਬੀ ਦੇ ਵਿੱਚ ਹਰ ਰਿਸ਼ਤਾ ਡਿਕਲੇਅਰਡ ਹੈ ਜੀ। ਰਿਸ਼ਤਿਆਂ ਦੇ ਨਾਮ ਜਿਹੜੇ ਨੇ ਡਿਕਲੇਅਰਡ ਨੇ। ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਤਾਇਆ ਬਾਪੂ ਦਾ ਭਰਾ ਪਰ ਉਹ ਤੋਂ ਵੱਡਾ, ਨਣਦੋਈਆ ਨਣਦ ਦਾ ਘਰ ਵਾਲਾ, ਨਣਦ ਘਰ ਵਾਲੇ ਦੀ ਭੈਣ, ਭੂਆ ਬਾਪੂ ਦੀ ਭੈਣ, ਫੁੱਫੜ, ਮਾਸੜ, ਮਾਸੀ, ਪਤਿਓਰਾ, ਸਹੁਰਾ, ਸਭ ਰਿਸ਼ਤੇ ਡਿਕਲੇਅਰਡ ਨੇ। ਐਂ ਪਤਾ ਲੱਗ ਜਾਂਦਾ ਵੀ ਇਹ ਕੌਣ ਹੈ, ਕਿੱਧਰਲੇ ਪਾਸਿਓਂ ਕੀ। ਉਧਰ ਬ੍ਰਦਰ ਇਨ ਲਾ 'ਚ ਸਾਰਾ ਕੁਝ ਨਿਬੜ ਜਾਂਦਾ ਨਾ, ਇਹ ਦੱਸਦੇ ਨੇ ਕਿੱਧਰਲੇ ਪਾਸਿਓਂ ਬ੍ਰਦਰ ਇਨ ਲਾ ਹੈ, ਸਾਲਾ ਹੈ ਜਾਂ ਜੀਜਾ, ਉਸ ਹਿਸਾਬ ਨਾਲ ਇੱਜ਼ਤ ਕਰੀਏ ਯਾਰ। ਆਪਣੇ ਰਿਸ਼ਤੇ ਕਮਾਲ ਨੇ। ਔਰ ਤੁਸੀਂ ਹੋਰ ਦੇਖਿਓ ਟੈਕਨੀਕ, ਮੈਂ ਬਹੁਤ ਇਹਨਾਂ ਗੱਲਾਂ ਤੇ ਰਿਸਰਚ ਕਰਦਾ ਰਹਿਣਾ, ਮੈਂ ਪੜ੍ਹਦਾ ਰਹਿਣਾ। ਜਿੱਥੇ ਆਪਣਾ ਖੂਨ ਦਾ ਰਿਸ਼ਤਾ ਹੈ ਉਹਦਾ ਨਾਂ ਪਹਿਲਾਂ ਲਿਆ ਜਾਂਦਾ ਜੀ। ਆਪਾਂ ਮਾਸੀ ਦਾ ਮੁੰਡਾ ਕਹਿੰਦੇ ਆ, ਮਾਸੜ ਦਾ ਮੁੰਡਾ ਨਹੀਂ ਕਹਿੰਦੇ, ਕਿਉਂਕਿ ਮਾਸੀ ਮਾਮੇ ਵਾਲੇ ਪਾਸਿਓਂ ਸਕੀ ਹੈ, ਮਾਂ ਦੀ ਭੈਣ ਹੈ, ਉਧਰੋਂ ਬਲੱਡ ਰਿਲੇਸ਼ਨ ਆ ਗਿਆ। ਆਪਾਂ ਭੂਆ ਦਾ ਮੁੰਡਾ ਕਹਿੰਦੇ ਆ, ਫੁੱਫੜ ਦਾ ਮੁੰਡਾ ਕਦੇ ਨਹੀਂ ਕਹਿੰਦੇ, ਕਿਉਂਕਿ ਭੂਆ ਨਾਲ ਆਪਣਾ ਬਲੱਡ ਲਾਈਨ ਹੈ। ਜੇ ਮਾਸੀ ਥਾਂ ਤੇ ਚਾਚੀ ਹੈ, ਫਿਰ ਆਪਾਂ ਚਾਚੇ ਦਾ ਮੁੰਡਾ ਕਹਿੰਦੇ ਆ, ਫਿਰ ਚਾਚੀ ਦਾ ਮੁੰਡਾ ਨਹੀਂ ਕਹਿੰਦੇ। ਚਾਚੀ ਕਿਉਂਕਿ ਚਾਚਾ ਜਿਹੜਾ ਉਹ ਇੱਧਰਲੇ ਪਾਸੇ ਬਲੱਡ ਲਾਈਨ। ਸੋ ਇਸ ਕਰਕੇ ਆਪਣੇ ਤਾਂ ਕਮਾਲ ਦੀ ਰਿਸ਼ਤੇ ਨੇ, ਕਮਾਲ ਦੀ ਬੋਲੀ ਹੈ ਆਪਣੀ, ਪਤਾ ਨਹੀਂ ਕਿਉਂ ਇਹਨੂੰ ਛੱਡੀ ਜਾਂਦੇ ਹਾਂ ਅਸੀਂ। ਮੇਰਾ ਦਿਲ ਤਾਂ ਨਹੀਂ ਕਰਦਾ ਮੈਂ ਤੁਹਾਡੇ ਤੋਂ ਵਿਦਾ ਲਵਾਂ, ਪਰ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਤੇ ਮਿਲਦੇ ਰਵਾਂਗੇ।